ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਪਿਛਲੀਆਂ ਵੀਡੀਓ 'ਚ ਤੁਸੀਂ ਦੇਖਿਆ ਕਿ ਅਸੀਂ ਅੰਮ੍ਰਿਤਸਰ ਸਾਹਿਬ ਤੋਂ, ਸ਼੍ਰੀ ਦਰਬਾਰ ਸਾਹਿਬ ਤੋਂ ਚੱਲੇ ਸੀਗੇ, ਮਨਮਾੜ ਪਹੁੰਚੇ ਸੀ, ਮਨਮਾੜ ਦਿਖਾਇਆ ਤੁਹਾਨੂੰ। ਮਨਮਾੜ ਤੋਂ ਬਾਅਦ ਤੁਹਾਨੂੰ ਔਰੰਗਾਬਾਦ ਦੀਆਂ ਜੋ ਥਾਵਾਂ ਸੀਗੀਆਂ ਉਹ ਦਿਖਾਈਆਂ। ਤੇ ਸਭ ਤੋਂ ਵਧੀਆ ਦਿਖਾਇਆ ਸੀਗਾ ਕਿ ਜ਼ਫਰਨਾਮਾ ਸਾਹਿਬ, ਜਿਹੜਾ ਕਿ ਪਹਿਲੀ ਵਾਰ ਉੱਥੇ ਬਾਬਾ ਜੀ ਨੇ ਇਜਾਜ਼ਤ ਦਿੱਤੀ ਸੀਗੀ ਉੱਥੋਂ ਦੀ ਕਮੇਟੀ ਨੇ ਕਿ ਤੁਸੀਂ ਵੀਡੀਓ ਬਣਾ ਕੇ ਵੀ ਦਿਖਾ ਸਕਦੇ ਹੋ। ਤੇ ਉਸ ਤੋਂ ਬਾਅਦ ਅਸੀਂ ਚੱਲੇ ਸੀਗੇ ਔਰੰਗਾਬਾਦ ਤੋਂ ਤੇ ਚੱਲ ਕੇ ਅਸੀਂ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਜੀ ਪਹੁੰਚੇ ਸੀਗੇ ਕੱਲ੍ਹ ਸ਼ਾਮ ਨੂੰ। ਤੇ ਇਸ ਟਾਈਮ ਅਸੀਂ ਆਪਣੀ ਸਰਾਂ ਵਿੱਚ ਖੜ੍ਹਾ ਮੈਂ ਤੇ ਅੱਜ ਇੱਥੇ ਤੁਹਾਨੂੰ ਲੋਕਲ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾਉਣਾ ਵਾਂ, ਜਿਹੜੇ ਗੋਦਾਵਰੀ ਦੇ ਕੰਢੇ ਤੇ ਨੇ, ਤੇ ਕੀ ਆ ਉਹਨਾਂ ਗੁਰਦੁਆਰਾ ਸਾਹਿਬ ਦਾ ਇਤਿਹਾਸ, ਸਾਰਾ ਤੁਹਾਨੂੰ ਮੈਂ ਦੱਸਦਾ ਵਾਂ। ਜੁੜੇ ਰਹੋ ਇਸ ਵੀਡੀਓ ਦੇ ਵਿੱਚ ਐਂਡ ਤੱਕ। ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਜਿਨ੍ਹਾਂ ਨੇ ਪਿਛਲੀ ਵੀਡੀਓ ਨਹੀਂ ਦੇਖੀ ਜ਼ਫਰਨਾਮਾ ਸਾਹਿਬ ਦੀ ਔਰੰਗਾਬਾਦ, ਤੇ ਉਹ ਜ਼ਰੂਰ ਦੇਖਿਓ। TUNG TRAVEL ਲਿਖ ਕੇ, ਜ਼ਫਰਨਾਮਾ ਸਾਹਿਬ ਦੀ ਵੀਡੀਓ ਲਿਖ ਕੇ ਤੁਸੀਂ ਉਹਨੂੰ ਸਰਚ ਕਰ ਸਕਦੇ ਹੋ ਤੇ ਉਹ ਵੀਡੀਓ ਜ਼ਰੂਰ ਦੇਖਿਓ। ਜ਼ਫਰਨਾਮਾ ਸਾਹਿਬ ਦੀ ਵੀਡੀਓ ਬਣਾ ਕੇ ਦਰਸ਼ਨ ਕਰਵਾਏ ਨੇ ਇਸ ਵਾਰ। ਧੰਨਵਾਦ, ਜੁੜੇ ਰਹੋ ਇਸ ਵੀਡੀਓ ਦੇ ਵਿੱਚ ਤੇ ਸੀਰੀਜ਼ ਦੇ ਵਿੱਚ। ਪਿਛਲੀਆਂ ਵੀਡੀਓ ਨੂੰ ਪਿਆਰ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਬਹੁਤ ਵਧੀਆ ਮੌਸਮ ਅੱਜ ਦਾ। ਕੱਲ੍ਹ ਰਾਤੀ ਤੇ ਗਲਾ ਖਰਾਬ ਹੋ ਗਿਆ ਸੀਗਾ, ਮੈਂ ਸੋਚਿਆ ਸ਼ਾਇਦ ਗਲਾ ਜ਼ਿਆਦਾ ਨਾ ਖਰਾਬ ਹੋ ਜਾਏ, ਦਵਾਈ ਲੈ ਲਈ ਸੀਗੀ। ਤੇ ਇਸ ਟਾਈਮ ਅਸੀਂ ਲੰਗਰ ਸਾਹਿਬ ਗੁਰਦੁਆਰਾ ਸਾਹਿਬ ਖੜ੍ਹੇ ਹਾਂ। ਤੇ ਇਹ ਜਿਹੜੇ ਗੁਰਦੁਆਰਾ ਸਾਹਿਬ ਤੁਸੀਂ ਲਿਸਟ ਦੇਖ ਰਹੇ ਹੋ, ਇਹ ਨੈਕਸਟ ਬਿਦਰ ਤੋਂ ਆਣ ਕੇ ਇਹ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਂਗੇ। ਹੁਣ ਅਸੀਂ ਗੁਰਦੁਆਰਾ ਸਾਹਿਬ ਲੰਗਰ ਸਾਹਿਬ ਤੋਂ ਤੇ ਨਾਲ ਗੋਦਾਵਰੀ ਦੇ ਜਿਹੜੇ ਕੰਢੇ ਗੁਰਦੁਆਰਾ ਸਾਹਿਬ ਨੇ, ਉਹ ਤੁਹਾਨੂੰ ਦਰਸ਼ਨ ਕਰਾਉਣੇ ਆ। ਇਸ ਪਾਸੇ ਸਭ ਤੋਂ ਪਹਿਲੇ ਗੁਰਦੁਆਰਾ ਸਾਹਿਬ ਆਉਂਦਾ ਭਜਨਗੜ੍ਹ ਸਾਹਿਬ, ਤੇ ਭਜਨਗੜ੍ਹ ਸਾਹਿਬ ਦੇ ਸਭ ਤੋਂ ਪਹਿਲੇ ਤੁਹਾਨੂੰ ਦਰਸ਼ਨ ਕਰਾਉਣੇ ਆ ਇਸ ਪਾਸੇ। ਤੇ ਇੱਧਰ ਵੀ ਸ਼ਾਮ ਨੂੰ ਕਾਫੀ ਰੌਣਕ ਹੁੰਦੀ ਹੈ, ਦੁੱਧ ਦੀਆਂ ਦੁਕਾਨਾਂ ਨੇ, ਹੋਰ ਦੁਕਾਨਾਂ ਸਾਰੀਆਂ ਲੱਗੀਆਂ ਹੋਈਆਂ ਨੇ। ਤੇ ਇਹ ਵੀ ਇੱਕ ਗੇਟ ਆ ਜਿਹੜਾ ਇੱਧਰ, ਇਹ ਲੰਗਰ ਸਾਹਿਬ ਦਾ ਗੇਟ ਹੀ ਹੈਗਾ ਵਾ। ਤੇ ਇਹ ਵੀ ਕਦੇ ਕਦੇ ਖੋਲ੍ਹਦੇ ਨੇ ਜਦੋਂ ਸਬਜ਼ੀਆਂ ਵਗੈਰਾ ਇੱਥੋਂ ਦੀ ਖੜਦੇ ਨੇ ਅੰਦਰ।
ਤੇ ਚੱਲਦੇ ਹਾਂ ਹੁਣ, ਮੱਥਾ ਟੇਕਦੇ ਹਾਂ। ਸਾਰੇ ਗੁਰਦੁਆਰਾ ਸਾਹਿਬ ਦੇ ਤੁਹਾਨੂੰ ਇੱਧਰ ਦਰਸ਼ਨ ਕਰਾਉਂਦੇ ਹਾਂ ਅੱਜ। ਇਹ ਆ ਗਿਆ ਜੀ ਸਾਹਮਣੇ ਇਸ ਪਾਸੇ ਗੁਰਦੁਆਰਾ ਸਾਹਿਬ ਭਜਨਗੜ੍ਹ ਸਾਹਿਬ ਤੇ ਇਸ ਪਾਸੇ ਨੂੰ ਜਿਹੜਾ ਨਗੀਨਾ ਘਾਟ ਤੇ ਗੁਰਦੁਆਰਾ ਬਾਬਾ ਬੰਦਾ ਸਿੰਘ ਬਹਾਦਰ, ਸਾਹਮਣੇ ਤਿੰਨ ਗੁਰਦੁਆਰਾ ਸਾਹਿਬ ਦੇ ਨਾਮ ਲਿਖੇ ਹੋਏ ਨੇ। ਤੇ ਇੱਧਰ ਤੁਸੀਂ ਦੇਖੋ, ਇੱਧਰ ਥੱਲੇ ਇੱਧਰ ਗੋਦਾਵਰੀ ਨਦੀ ਆ, ਗੋਦਾਵਰੀ ਨਦੀ ਵੱਲ ਵੀ ਜਾਵਾਂਗੇ। ਸਭ ਤੋਂ ਪਹਿਲੇ ਦੇਖਦੇ ਹਾਂ ਗੁਰਦੁਆਰਾ ਸਾਹਿਬ ਭਜਨਗੜ੍ਹ ਸਾਹਿਬ। ਤੇ ਇਹ ਗੁਰਦੁਆਰਾ ਸਾਹਿਬ ਦੇ ਅੰਦਰੋਂ ਜਾ ਕੇ ਥੋੜ੍ਹੇ ਜਿਹੇ ਦਰਸ਼ਨ ਕਰਕੇ ਤੇ ਬਾਹਰ ਆਉਂਦੇ ਹਾਂ ਅਸੀਂ। ਤੇ ਗੁਰਦੁਆਰਾ ਸਾਹਿਬ ਭਜਨਗੜ੍ਹ ਦਾ ਜਿਹੜਾ ਇਤਿਹਾਸ ਆ, ਉਹ ਵੀ ਮੈਂ ਤੁਹਾਨੂੰ ਥੋੜ੍ਹੀ ਨਜ਼ਰ ਮਰਵਾ ਦਿੰਦਾ ਤੁਹਾਨੂੰ ਇਤਿਹਾਸ ਤੇ। ਇਹ ਆ ਇੱਧਰ ਇਤਿਹਾਸ ਲਿਖਿਆ ਵਾ, ਇਹ ਆ ਗਿਆ ਇਤਿਹਾਸ। ਇਹਦੇ ਤੇ ਵੀ ਤੁਸੀਂ ਸਕਰੀਨਸ਼ਾਟ ਲੈ ਕੇ ਨਜ਼ਰ ਮਾਰ ਸਕਦੇ ਹੋ। ਇਹ ਗੁਰਦੁਆਰਾ ਸਾਹਿਬ ਭਜਨਗੜ੍ਹ ਸਾਹਿਬ ਕਿਉਂ ਬਣਵਾਇਆ ਸੀਗਾ, ਕਿਹਨੇ ਬਣਵਾਇਆ ਸੀ, ਮੈਂ ਸਾਰਾ ਤੁਹਾਨੂੰ ਦੱਸਦਾ, ਇਤਿਹਾਸ ਸਰਵਣ ਕਰ ਲਿਓ। ਇਹ ਜਿਹੜਾ ਅਸਥਾਨ ਆ ਭਜਨਗੜ੍ਹ ਸਾਹਿਬ, ਇਹ ਨਦੀ ਦੇ ਕੰਢੇ ਤੇ ਬਣਾਇਆ ਗਿਆ ਸੀਗਾ। ਇਸ ਅਸਥਾਨ ਨੂੰ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਨੇ ਆਪਣੇ ਸੇਵਕਾਂ ਕੋਲੋਂ ਤਖਤ ਸ੍ਰੀ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਦੇ ਜਥੇਦਾਰ ਸਾਹਿਬਾਨਾਂ ਲਈ ਆਪਣੀ ਸੇਵਾ ਤੋਂ ਬਾਅਦ ਗੋਦਾਵਰੀ ਦੇ ਕੰਢੇ ਤੇ ਭਜਨ ਬੰਦਗੀ ਕਰਨ ਲਈ ਖਾਸ ਤੌਰ ਤੇ ਬਣਵਾਇਆ ਸੀ। ਇਸ ਲਈ ਇਸ ਅਸਥਾਨ ਨੂੰ ਭਜਨਗੜ੍ਹ ਕਹਿੰਦੇ ਨੇ। ਇਹ ਜਿਹੜੀ ਭਜਨਗੜ੍ਹ ਗੁਰਦੁਆਰਾ ਸਾਹਿਬ ਦੇ ਸਾਹਮਣੇ ਤੁਸੀਂ ਇਹ ਇਮਾਰਤ ਦੇਖ ਰਹੇ ਹੋ, ਪੁਰਾਣੀ ਇਮਾਰਤ ਆ, ਨਿਸ਼ਾਨ ਸਾਹਿਬ ਵੀ ਝੂਲ ਰਹੇ ਨੇ ਇੱਥੇ। ਇਹ ਉਹ ਇਮਾਰਤ ਆ ਜਿਹੜੀ ਮਹਾਰਾਜਾ ਰਣਜੀਤ ਸਿੰਘ ਜੀ ਨੇ ਬਣਵਾਈ ਸੀਗੀ ਉਸ ਟਾਈਮ ਤੇ। ਇਹ ਇਮਾਰਤ ਆ ਜੀ। ਉੱਪਰੋਂ ਅਸੀਂ ਹੋ ਆਏ ਹਾਂ ਤੇ ਇੱਧਰ ਹੈਗੇ ਜੀ ਬਾਬਾ ਹਜੂਰਾ ਸਿੰਘ ਜੀ ਦਾ ਅੰਗੀਠਾ ਸਾਹਿਬ। ਤੇ ਇਹ ਬਾਉਲੀ ਆ, ਇਹ ਬਾਉਲੀ ਸਾਹਿਬ ਆ ਇੱਧਰ। ਤੇ ਸਾਹਮਣੇ ਦੇਖ ਲਓ ਤੁਸੀਂ, ਬਾਬਾ ਹਜੂਰਾ ਸਿੰਘ ਜੀ ਦਾ ਅੰਗੀਠਾ ਸਾਹਿਬ ਆ, ਜਿਹੜੇ ਸਾਬਕਾ ਜਥੇਦਾਰ ਜੀ ਸਨ ਇਹਨਾਂ ਬਾਬਾ ਕੁਲਵੰਤ ਸਿੰਘ ਜੀ ਤੋਂ ਪਹਿਲੇ, ਇਹ ਉਹਨਾਂ ਦਾ ਅੰਗੀਠਾ ਸਾਹਿਬ ਆ। ਆਹ ਦੇਖੋ ਜੀ, ਉੱਪਰ ਛੱਤ ਵਿੱਚ ਦੇਖੋ ਤੁਸੀਂ, ਇਹ ਥੱਲੇ ਨੂੰ ਨਿਕਲਿਆ ਲੱਕੜ ਦਾ ਮੁੱਢ ਜਿਹਾ, ਜਾਂ ਇੱਥੇ ਥੱਲੇ ਨੂੰ ਹੋਏਗਾ ਤੇ ਹੁਣ ਉੱਪਰੋਂ ਵੱਢ ਛੱਡਿਆ ਤੇ ਥੱਲੇ ਆਹ ਦੇਖੋ ਇੱਧਰ, ਆਹ ਥੱਲੇ ਵੀ ਹੈਗਾ ਜੀ। ਆਹ ਦੇਖੋ, ਥੱਲੇ ਵੀ ਮੁੱਢ ਆ ਤੇ ਇੱਥੋਂ ਹੋਏਗਾ ਉੱਪਰ ਨੂੰ। ਇਹਨੂੰ ਬਾਅਦ ਵਿੱਚ ਵੱਢਿਆ ਗਿਆ, ਪਹਿਲੇ ਲੈਂਟਰ ਪੈ ਚੁੱਕਾ ਹੋਇਆ ਇਹਦੇ ਉੱਤੇ, ਤੇ ਬਾਅਦ ਵਿੱਚ ਇਹਨੂੰ ਵੱਢਿਆ ਵਾ। ਲਓ ਜੀ, ਮੱਥਾ ਅਸੀਂ ਟੇਕ ਲਿਆ ਵਾ ਤੇ ਬਾਰਿਸ਼ ਜਿਹੜੀ ਆ ਉਹ ਕਾਫੀ ਤੇਜ਼ ਪੈ ਰਹੀ ਸੀਗੀ ਤੇ ਹਲੇ ਵੀ ਬਾਰਿਸ਼ ਆ ਤੇ ਹੁਣ ਘਟੀ ਆ। ਤੇ ਇੱਥੋਂ ਹੁਣ ਚੱਲਦੇ ਆ ਅਗਲੇ ਪਾਸੇ ਨੂੰ, ਗੁਰਦੁਆਰਾ ਸਾਹਿਬ ਨਗੀਨਾ ਘਾਟ ਤੇ ਗੋਦਾਵਰੀ ਵੀ ਤੁਹਾਨੂੰ ਦਿਖਾਉਂਦੇ ਆ, ਗੋਦਾਵਰੀ ਨਦੀ। ਲੇਕਿਨ ਬਾਰਿਸ਼ ਜਿਹੜੀ ਆ ਹਟਦੀ ਆ ਤੇ ਫੇਰ ਤੇ ਕਿਤੇ ਬੈਠਦੇ ਆ ਘੜੀ ਤੇ ਫੇਰ ਨਿਕਲਾਂਗੇ ਇੱਥੋਂ।
ਆਹ ਵੇਖ ਲਓ, ਸਾਡੀਆਂ ਸੰਗਤਾਂ ਜਿਹੜੀਆਂ ਸਾਰੀਆਂ ਬੈਠੀਆਂ ਨੇ ਤੇ ਬਾਰਿਸ਼ ਦਾ ਨਜ਼ਾਰਾ ਲੈਣ ਡਈਆਂ ਨੇ। ਤੇ ਬੈਠੇ ਕਿੱਥੇ ਆ, ਦੇਖ ਲਓ ਸਾਹਮਣੇ ਗੁਰਦੁਆਰਾ ਸਾਹਿਬ ਨਗੀਨਾ ਘਾਟ। ਇਸ ਗੁਰਦੁਆਰਾ ਸਾਹਿਬ ਦਾ ਵੀ ਤੁਹਾਨੂੰ ਇਤਿਹਾਸ ਦੱਸਦੇ ਆ ਤੇ ਨੁੱਕਰ 'ਚ ਬੈਠੇ ਆ। ਇਹ ਸਾਡੀਆਂ ਫੌਜਾਂ ਬੈਠੀਆਂ ਨੇ। ਇਹ ਕੀ ਗੁੰਦ ਰਹੇ ਹੋ?
ਖੰਜਰ ਵਾਸਤੇ।
ਇਹ ਖੰਜਰ ਵਾਸਤੇ ਡੋਰੀ ਬਣਾ ਰਹੇ ਨੇ ਤੇ ਗੁੰਦ ਰਹੇ ਨੇ ਉਹਨੂੰ। ਇਹ ਸੰਗਤਾਂ ਸਾਡੀਆਂ ਸਾਰੀਆਂ ਬੈਠੀਆਂ ਨੇ ਤੇ ਇੱਧਰ ਨਿਸ਼ਾਨ ਸਾਹਿਬ ਖੰਡੇ ਵਾਲੇ ਲੱਗੇ ਹੋਏ ਨੇ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਅਸਥਾਨ ਬਣਾਏ ਹੋਏ ਨੇ ਨਗੀਨਾ ਘਾਟ ਦੇ ਬਿਲਕੁਲ ਨਾਲ ਹੀ। ਤੇ ਇੱਧਰ ਸਾਹਮਣੇ ਦੇਖ ਲਓ ਤੁਸੀਂ ਨਿਹੰਗ ਸਿੰਘ ਛਾਉਣੀ, ਇਹ ਤੁਹਾਨੂੰ ਮੈਂ ਆਉਂਦਿਆਂ ਲਾਸਟ ਤੇ ਦਿਖਾਵਾਂਗਾ। ਚਲੋ ਜਾ ਰਹੇ ਹਾਂ ਗੋਦਾਵਰੀ ਨਦੀ ਦੇ ਕੰਢੇ ਤੇ, ਤੇ ਦੇਖੋ ਕੇਲਿਆਂ ਦਾ ਪ੍ਰਸ਼ਾਦ ਜਿਹੜਾ ਵਾ ਉਹ ਮਿਲ ਗਿਆ। ਕੇਲਾ ਜਿਹੜਾ ਇੱਥੇ ਆਮ ਹੁੰਦਾ ਵਾ। ਤੇ ਇੱਕ ਪਾਸੇ ਸਭ ਤੋਂ ਪਹਿਲੇ ਮੈਂ ਤੁਹਾਨੂੰ ਦਿਖਾ ਦਿੰਦਾ ਵਾਂ ਜਿੱਥੇ ਸੱਚਖੰਡ ਜਿਹੜਾ ਇੱਥੋਂ ਗਾਗਰ ਜਲ ਭਰ ਕੇ ਜਾਂਦੀ ਆ, ਉਹ ਗਾਗਰ ਕੁੰਡ ਦੇ ਵੀ ਮੈਂ ਤੁਹਾਨੂੰ ਦਰਸ਼ਨ ਕਰਾਉਣਾ ਵਾਂ। ਕੋਸ਼ਿਸ਼ ਕਰਾਂਗਾ ਰਾਤ ਨੂੰ ਵੀ ਤੁਹਾਨੂੰ ਇਹ ਗਾਗਰ ਜਿਹੜੀ ਇਹ ਸੇਵਾ ਵਾ ਉਹਦੇ ਦਰਸ਼ਨ ਕਰਾਏ ਜਾਣ ਤੁਹਾਨੂੰ, ਕੋਸ਼ਿਸ਼ ਕਰੂੰਗਾ ਮੈਂ। ਤੇ ਇਹ ਆ ਜੀ ਇਸ ਪਾਸੇ ਗਾਗਰ ਕੁੰਡ। ਤੇ ਜਦੋਂ ਬਾਰਿਸ਼ਾਂ ਦਾ ਟਾਈਮ ਹੁੰਦਾ ਵਾ, ਇੱਕ ਵਾਰ ਅਸੀਂ ਆਏ ਸੀਗੇ, ਉਦੋਂ ਬਾਰਿਸ਼ਾਂ ਦਾ ਟਾਈਮ ਸੀਗਾ ਅਗਸਤ ਮਹੀਨੇ। ਉਸ ਟਾਈਮ ਇੱਥੋਂ ਦੀ ਜਿਹੜਾ ਪਾਣੀ ਸੀਗਾ ਨਾ, ਇੱਥੋਂ ਦੀ ਉੱਪਰੋਂ, ਇੱਥੋਂ ਤੁਸੀਂ ਲੰਘ ਨਹੀਂ ਸਕਦੇ, ਜਿਸ ਤਰ੍ਹਾਂ ਦੀ ਸਿੰਘ ਆ ਰਿਹਾ ਵਾ। ਇੱਧਰੋਂ ਦੀ ਇਸ ਪਾਸੇ ਨੂੰ ਪਾਣੀ ਜਿਹੜਾ ਵਾ ਉਸ ਟਾਈਮ ਤੇ ਇੱਧਰੋਂ ਨਿਕਲਦਾ ਵਾ। ਇਹ ਗਾਗਰ ਕੁੰਡ ਦਾ ਜਿਹੜਾ ਉਦਘਾਟਨ ਆ 2012 ਦੇ ਵਿੱਚ ਕੀਤਾ ਗਿਆ ਸੀਗਾ, 14/9/2012 ਨੂੰ। ਤੇ ਜਥੇਦਾਰ ਸੰਤ ਬਾਬਾ ਕੁਲਵੰਤ ਸਿੰਘ ਜੀ ਨੇ ਕੀਤਾ ਸੀਗਾ। ਇੱਥੋਂ ਜਲ ਜਾਂਦਾ ਵਾ ਤਖਤ ਸ੍ਰੀ ਹਜ਼ੂਰ ਸਾਹਿਬ ਸੱਚਖੰਡ ਵਾਸਤੇ। ਇਸ ਜਗ੍ਹਾ ਤੋਂ ਜਲ ਰਾਤ ਨੂੰ ਇੱਥੋਂ ਜਾਂਦਾ। ਇਹ ਗਾਗਰ ਕੁੰਡ ਵਾ, ਗਾਗਰ ਸੇਵਾ ਇੱਥੋਂ ਜਾਂਦੀ ਹੈ। ਇਸ ਟਾਈਮ ਗੋਦਾਵਰੀ ਕੰਢੇ ਤੇ ਅਸੀਂ ਆਏ ਸੀਗੇ ਤੇ ਗੋਦਾਵਰੀ ਜਿਹੜੀ ਆ ਪਾਣੀ ਬਹੁਤ ਘੱਟ ਵਾ ਤੇ ਇਹਦਾ ਜਿਹੜਾ ਪਾਣੀ ਆ ਤਕਰੀਬਨ ਅਗਸਤ ਮਹੀਨੇ ਜ਼ਿਆਦਾ ਹੁੰਦਾ ਵਾ। ਜਿੱਦਾਂ ਹੁਣ ਆਹ ਗਾਗਰ ਕੁੰਡ ਤੁਸੀਂ ਦੇਖਿਆ, ਤੁਹਾਨੂੰ ਦਿਖਾਇਆ, ਗਾਗਰ ਕੁੰਡ ਦੇ ਉੱਪਰੋਂ ਦੀ ਪਾਣੀ ਲੰਘਦਾ ਹੁੰਦਾ, ਅੱਧਾ ਅੱਧਾ ਗਾਗਰ ਕੁੰਡ ਉਸ ਟਾਈਮ ਤੇ ਡੁੱਬਾ ਹੁੰਦਾ ਵਾ। ਤੇ ਸਾਡੇ ਕੋਲ ਸੰਗਤਾਂ ਜਿਹੜੀਆਂ ਨੇ ਇੱਥੇ ਪਹੁੰਚੀਆਂ ਨੇ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ। ਤੇ ਹੋਰ ਭਾਜੀ, ਕੀ ਨਾਮ ਜੀ ਆਪਣਾ?
ਗੁਰਮੀਤ ਸਿੰਘ।
ਗੁਰਮੀਤ ਸਿੰਘ, ਪਹਿਲੀ ਵਾਰੀ ਆਏ ਹੋ?
ਨਹੀਂ, ਨਹੀਂ, ਚਾਰ ਪੰਜ ਵਾਰੀ।
ਮਤਲਬ ਹਰ ਸਾਲ ਤਕਰੀਬਨ ਆਉਂਦੇ ਰਹਿੰਦੇ ਹੋ?
ਨਹੀਂ, ਨਹੀਂ।
ਆਪਣਾ ਵੀਰ ਜੀ ਕੀ ਨਾਮ ਜੇ?
ਜਗਬੀਰ ਸਿੰਘ ਜੀ।
ਜਗਬੀਰ ਸਿੰਘ। ਤੇ ਮਤਲਬ ਹਰ ਸਾਲ ਆਉਂਦੇ ਰਹਿੰਦੇ ਹੋ ਸਾਰੇ? ਆਪਣਾ ਵੀਰ ਜੀ?
ਗੁਰਪ੍ਰੀਤ ਸਿੰਘ।
ਗੁਰਪ੍ਰੀਤ ਸਿੰਘ। ਆਪਣਾ ਕੀ ਨਾਮ ਜੀ?
ਤਜਿੰਦਰ ਸਿੰਘ। ਤਜਿੰਦਰ ਸਿੰਘ।
ਤਜਿੰਦਰ ਸਿੰਘ।
ਗੁਰਜੀਤ ਸਿੰਘ।
ਜੁਗਰਾਜ ਸਿੰਘ।
ਆਯੁਜੋਤ ਸਿੰਘ।
ਸੰਦੀਪ ਸਿੰਘ।
ਸੰਦੀਪ ਸਿੰਘ। ਇਹ ਵੀਰ ਸਾਰੇ ਆਏ ਸੀਗੇ ਤੇ ਆਪਾਂ ਇਹਨਾਂ ਲਾਗੇ ਬੈਠੇ ਸੀਗੇ ਤੇ ਮਨ ਕੀਤਾ ਕਿ ਆਪਣੇ ਗੁਆਂਢੀ ਨੇ, ਨਾਲੇ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਆਏ ਆ, ਪਵਿੱਤਰ ਧਰਤੀ ਤੋਂ। ਤੇ ਬਹੁਤ ਵਧੀਆ ਇੱਥੇ ਸੰਗਤਾਂ ਜਿਹੜੀਆਂ ਨੇ ਆ ਕੇ ਇੰਜੋਏ ਕਰਦੀਆਂ ਨੇ ਗੋਦਾਵਰੀ ਨਦੀ ਦੇ ਕੰਢੇ ਤੇ। ਤੇ ਇਹ ਜਿਹੜੀ ਗੋਦਾਵਰੀ ਆ ਨਾ, ਇਹ ਜਿਹੜੇ ਬੂਟੇ ਤੁਸੀਂ ਦੇਖ ਰਹੇ ਹੋ, ਇਹ ਅੱਧੇ ਅੱਧੇ ਬੂਟੇ ਇੱਥੋਂ ਤੱਕ ਡੁੱਬੇ ਹੁੰਦੇ ਆ ਜਦੋਂ ਅਗਸਤ ਮਹੀਨਾ ਹੁੰਦਾ ਵਾ। ਤੇ ਇੱਥੋਂ ਤੱਕ ਪਾਣੀ ਜਿਹੜਾ ਜਿੱਥੇ ਵੀਰ ਬੈਠੇ ਨੇ, ਇੱਥੋਂ ਤੱਕ ਪਾਣੀ ਚੱਲਦਾ ਹੁੰਦਾ ਵਾ, ਕਿਉਂਕਿ ਅਸੀਂ ਉਹ ਵੀਡੀਓ 'ਚ ਵੀ ਦਿਖਾਇਆ ਹੋਇਆ ਵਾ। ਚਲੋ ਠੀਕ ਆ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਪਹੁੰਚ ਗਏ ਜੀ ਗੁਰਦੁਆਰਾ ਸਾਹਿਬ ਸ੍ਰੀ ਨਗੀਨਾ ਘਾਟ ਸਾਹਿਬ। ਤੇ ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਹੁਣ ਮੈਂ ਤੁਹਾਨੂੰ ਦੱਸਦਾ, ਅੰਦਰ ਜਾਂਦੇ ਹਾਂ। ਇਹ ਆ ਜੀ ਇਸ ਪਾਸੇ ਇਤਿਹਾਸ ਲਿਖਿਆ ਵਾ, ਇਸ ਇਤਿਹਾਸ ਨੂੰ ਵੀ ਤੁਸੀਂ ਰੀਡ ਕਰ ਸਕਦੇ ਹੋ। ਤੇ ਇੱਧਰ ਸਾਡੇ ਬੱਚੇ ਆ, ਅੰਮ੍ਰਿਤਸਰ ਤੋਂ ਆਏ ਆ। ਕੀ ਨਾਮ ਪੁੱਤ ਆਪਣਾ?
ਮੇਰਾ ਨਾਂ ਜੀ ਜੈਦੀਪ ਸਿੰਘ।
ਜੈਦੀਪ ਸਿੰਘ, ਪੜ੍ਹਦੇ ਹੋ?
ਹਾਂਜੀ।
ਕਿੰਨਵੀਂ ਕਲਾਸ ਪੜ੍ਹਦੇ ਹੋ?
8th class.
8th class.
ਹਾਂਜੀ।
ਠੀਕ ਆ। ਤੇ ਚਲੋ, ਇਹ ਬੱਚੇ ਨੇ ਸਾਡਾ ਚੈਨਲ ਵੀ ਸਬਸਕ੍ਰਾਈਬ ਖੁਦ ਆਵਾਜ਼ ਮਾਰ ਕੇ ਕੀਤਾ ਤੇ ਫਿਰ ਇੰਟਰਵਿਊ ਲੈਣੀ ਬਣਦੀ ਵੀ ਹੈ ਨਾ।
ਬਣਦੀ।
ਹੋਰ ਕਿੰਨੇ ਭੈਣ ਭਰਾ ਹੋ?
ਹੋਰ ਅਸੀਂ ਦੋ ਭੈਣ ਭਰਾ ਬਸ, ਇੱਕ ਭੈਣ ਆ।
ਠੀਕ ਆ। ਭੈਣ ਵੱਡੀ ਆ?
ਹਾਂਜੀ।
ਵਧੀਆ ਪੜ੍ਹਦੇ ਹੋ?
ਵਧੀਆ।
ਮਾਂ ਬਾਪ ਦੇ ਆਗਿਆਕਾਰ ਰਹਿਣਾ ਵਾ।
ਹਾਂਜੀ।
ਤੇ ਚੜ੍ਹਦੀ ਕਲਾ 'ਚ ਹੀ ਰਹਿਣਾ ਵਾ।
ਹਾਂਜੀ।
ਕਿਸੇ ਦੇ ਕਹਿਣੇ 'ਚ ਨਹੀਂ ਆਉਣਾ ਤੇ ਇਸੇ ਸਿੱਖੀ ਸਰੂਪ 'ਚ ਰਹਿਣਾ, ਠੀਕ ਹੈ? ਓਕੇ ਫਿਰ, ਬਾਏ ਬੇਟੇ। ਤੇ ਇੱਧਰ ਆ ਜੀ, ਹੁਣ ਗੁਰਦੁਆਰਾ ਸਾਹਿਬ ਅੰਦਰ ਚੱਲੇ ਆ ਤੇ ਅੰਦਰ ਜਾ ਕੇ ਹੁਣ ਤੁਹਾਨੂੰ ਨਾਲੋਂ ਨਾਲ ਇਤਿਹਾਸ ਦੱਸਦਾ ਮੈਂ। ਇਹ ਗੁਰਦੁਆਰਾ ਸਾਹਿਬ ਨਗੀਨਾ ਘਾਟ ਇੱਕ ਵਣਜਾਰਾ ਸਿੱਖ ਜੱਸ ਨੇ ਅਤੀ ਸ਼ਰਧਾ ਸਹਿਤ ਇੱਕ ਕੀਮਤੀ ਨਗੀਨਾ ਗੁਰੂ ਜੀ ਨੂੰ ਭੇਟ ਕੀਤਾ, ਪਰ ਗੁਰੂ ਜੀ ਨੇ ਉਹ ਨਗੀਨਾ ਗੋਦਾਵਰੀ ਨਦੀ ਵਿੱਚ ਵਗਾਹ ਮਾਰਿਆ। ਉਸ ਸਿੱਖ ਨੇ ਵੇਖਿਆ ਕਿ ਗੁਰੂ ਜੀ ਨੇ ਨਗੀਨਾ ਨਦੀ ਵਿੱਚ ਸੁੱਟ ਦਿੱਤਾ ਹੈ, ਤਾਂ ਉਹ ਸਿੱਖ ਹੈਰਾਨ ਵੀ ਹੋਇਆ ਤੇ ਨਾਰਾਜ਼ ਵੀ ਕਿ ਗੁਰੂ ਜੀ ਨੇ ਮੇਰੇ ਸਤਿਕਾਰ ਦੀ ਕਦਰ ਨਹੀਂ ਜਾਣੀ ਤੇ ਬਹੁਮੁੱਲੇ ਨਗੀਨੇ ਨੂੰ ਨਦੀ ਦੀ ਭੇਟ ਕਰ ਦਿੱਤਾ। ਦਸ਼ਮੇਸ਼ ਪਿਤਾ ਜੀ ਨੇ ਉਸ ਦੇ ਮਨ ਦੀ ਸੋਚ ਨੂੰ ਜਾਣ ਕੇ ਕਿਹਾ, "ਸਿੱਖਾ ਜਾ, ਨਦੀ ਚੋਂ ਆਪਣਾ ਨਗੀਨਾ ਪਛਾਣ ਕੇ ਕੱਢ ਲਿਆ।" ਜਦੋਂ ਉਸ ਵਣਜਾਰੇ ਸਿੱਖ ਨੇ ਨਦੀ ਵਿੱਚ ਆਪਣੇ ਨਗੀਨੇ ਜਿਹੇ ਅਤੇ ਉਸ ਤੋਂ ਵੀ ਕੀਮਤੀ ਲਾਲ ਜਵਾਹਰ ਦੇਖੇ ਤਾਂ ਉਸ ਦਾ ਸਾਰਾ ਹੰਕਾਰ ਦੂਰ ਹੋ ਗਿਆ ਤੇ ਉਹ ਗੁਰੂ ਜੀ ਦੇ ਚਰਨੀਂ ਢਹਿ ਪਿਆ। ਇਸੇ ਹੀ ਅਸਥਾਨ ਤੋਂ ਗੁਰੂ ਜੀ ਨੇ ਤੀਰ ਚਲਾ ਕੇ ਆਪਣਾ ਸਤਯੁਗੀ ਤਪ ਅਸਥਾਨ ਤਖਤ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਪ੍ਰਗਟ ਕੀਤਾ ਸੀ। ਇਹ ਹੈ ਜੀ ਗੁਰਦੁਆਰਾ ਸਾਹਿਬ ਨਗੀਨਾ ਘਾਟ।
ਪਹੁੰਚ ਗਏ ਜੀ 10 ਕਦਮਾਂ ਦੀ, 20 ਕਦਮਾਂ ਦੀ ਦੂਰੀ ਤੇ ਗੁਰਦੁਆਰਾ ਸਾਹਿਬ ਟਿੱਬੀ ਸਾਹਿਬ। ਸਾਹਮਣੇ ਲਿਖਿਆ ਗੁਰਦੁਆਰਾ ਸਾਹਿਬ ਟਿੱਬੀ ਸਾਹਿਬ। ਇਹ ਗੁਰਦੁਆਰਾ ਸਾਹਿਬ ਜਿਹੜਾ ਵਾ ਭਾਈ ਦਇਆ ਸਿੰਘ ਤੇ ਭਾਈ ਧਰਮ ਸਿੰਘ ਜੀ ਦਾ, ਉਹਨਾਂ ਦੇ ਨਾਮ ਤੇ ਗੁਰਦੁਆਰਾ ਸਾਹਿਬ ਆ। ਤੇ ਉਹਨਾਂ ਦੇ ਇੱਥੇ ਘੜੇ ਵੀ ਜਿਹੜੇ ਆ, ਜਿਹੜੇ ਉਹ ਘੜੇ ਵਰਤਦੇ ਹੁੰਦੇ ਸੀਗੇ, ਉਹ ਇੱਥੇ ਨੇ। ਤੇ ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਵੀ ਮੈਂ ਤੁਹਾਨੂੰ ਦੱਸਦਾ ਵਾਂ। ਇਹ ਸਥਾਨ ਪੰਜਾਂ ਪਿਆਰਿਆਂ ਵਿੱਚੋਂ ਭਾਈ ਦਇਆ ਸਿੰਘ ਜੀ ਤੇ ਭਾਈ ਧਰਮ ਸਿੰਘ ਜੀ ਦਾ। ਜਦੋਂ ਸਾਹਿਬੇ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੱਖਣ ਵਿੱਚ ਆਏ ਤਾਂ ਗੁਰੂ ਸਾਹਿਬ ਜੀ ਦੇ ਨਾਲ 2200 ਘੋੜਸਵਾਰ ਸਿੰਘ ਫੌਜਾਂ ਆਈਆਂ ਸੀ। ਜਦੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਮਾਧੋ ਦਾਸ ਬੈਰਾਗੀ ਨੂੰ ਸਿੱਧੇ ਰਾਹ ਪਾਉਣ ਲਈ ਉਸ ਦੀ ਕੁਟੀਆ ਵਿੱਚ ਗਏ ਤਾਂ ਗੁਰੂ ਸਾਹਿਬ ਜੀ ਦੇ ਨਾਲ ਭਾਈ ਦਇਆ ਸਿੰਘ ਜੀ ਤੇ ਭਾਈ ਧਰਮ ਸਿੰਘ ਜੀ ਨੇ ਇਸੇ ਸਥਾਨ ਤੇ ਆਪਣਾ ਘੋੜਾ ਬੰਨ੍ਹਿਆ ਤੇ ਤੰਬੂ ਲਾਏ ਸੀ ਤੇ ਇੱਥੋਂ ਹੀ ਮਾਧੋ ਦਾਸ ਬਾਗ ਆਰੰਭ ਹੁੰਦਾ, ਜਿੱਥੇ ਜਾ ਕੇ ਗੁਰੂ ਜੀ ਨੇ ਮਾਧੋ ਦਾਸ ਦਾ ਹੰਕਾਰ ਤੋੜਿਆ ਤੇ ਆਪਣਾ ਸੇਵਕ ਬਣਾ ਕੇ ਅੰਮ੍ਰਿਤ ਦੀ ਦਾਤ ਬਖਸ਼ਿਸ਼ ਕੀਤੀ। ਤੇ ਗੋਦਾਵਰੀ ਨਦੀ ਦਾ ਕਿਨਾਰਾ ਹੋਣ ਕਰਕੇ ਇਸ ਥਾਂ ਤੇ ਪਾਣੀ ਰੁਕਦਾ ਸੀ, ਇਸ ਲਈ ਇਸ ਅਸਥਾਨ ਨੂੰ ਟਿੱਬੀ ਸਾਹਿਬ ਕਿਹਾ ਜਾਂਦਾ ਹੈ। ਲਓ ਜੀ, ਅਸੀਂ ਹੋ ਆਏ ਆ ਅੰਦਰੋਂ ਤੇ ਅਜੇਪਾਲ ਜੀ ਦੱਸਣਗੇ ਹੁਣ ਕਿੱਥੇ ਜਾ ਰਹੇ ਹਾਂ ਅਸੀਂ।
ਅਸੀਂ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਸਥਾਨ ਤੇ ਜਾ ਰਹੇ ਹਾਂ, ਬੰਦਾ ਸਿੰਘ ਘਾਟ ਤੇ।
ਜਿੱਥੋਂ ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ
ਮਹਾਰਾਜ ਨੇ ਪੰਜਾਬ ਨੂੰ ਤੋਰਿਆ ਸੀਗਾ।
ਮਹਾਰਾਜ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ
ਮਹਾਰਾਜ ਜੀ ਨੇ ਪੰਜਾਬ ਨੂੰ ਤੋਰਿਆ ਸੀਗਾ ਇੱਥੋਂ ਬਾਬਾ ਬੰਦਾ ਸਿੰਘ ਬਹਾਦਰ ਨੂੰ। ਪੰਜ ਤੀਰ ਤੇ ਪੰਜ ਸਿੰਘ ਦੇ ਕੇ ਤੋਰਿਆ ਸੀ ਇੱਥੋਂ।
ਤੇ ਇਹ ਹੁਣ ਅਸੀਂ ਪਹੁੰਚ ਗਏ ਹਾਂ ਗੁਰਦੁਆਰਾ ਸਾਹਿਬ ਦੇ ਬਿਲਕੁਲ ਬਾਹਰ। ਤੇ ਇਹ ਜਿੰਨੇ ਗੁਰਦੁਆਰਾ ਸਾਹਿਬ ਨੇ, ਸਾਰੇ ਦੇ ਸਾਰੇ ਹੀ ਤਕਰੀਬਨ 400-500 ਮੀਟਰ ਦੀ ਦੂਰੀ ਤੇ ਨੇ ਸਾਰੇ ਹੀ। ਹੁਣ ਮੈਂ ਗੁਰਦੁਆਰਾ ਸਾਹਿਬ ਬੰਦਾ ਘਾਟ ਸਾਹਿਬ ਦਾ ਇਤਿਹਾਸ ਦੱਸਦਾ ਤੁਹਾਨੂੰ। ਕਸ਼ਮੀਰ ਦੇ ਪੁੰਛ ਇਲਾਕੇ ਵਿੱਚ ਇੱਕ ਛੋਟੇ ਜਿਹੇ ਨਗਰ ਰਜੌਰੀ ਵਿਖੇ 1670 ਈਸਵੀ ਨੂੰ ਭਾਰਦਵਾਜ ਰਾਜਪੂਤ ਰਾਮਦੇਵ ਦੇ ਘਰ ਲਕਸ਼ਮਣ ਦਾਸ ਦਾ ਜਨਮ ਹੋਇਆ। ਤੇ ਲਕਸ਼ਮਣ ਦਾਸ ਬਚਪਨ ਤੋਂ ਹੀ ਚੰਗਾ ਸ਼ਿਕਾਰੀ ਅਤੇ ਨਰੋਏ ਜਿਸਮ ਦਾ ਮਾਲਕ ਸੀ। ਇੱਕ ਦਿਨ ਇੱਕ ਅਜਿਹੀ ਗਰਭਵਤੀ ਹਿਰਨੀ ਦਾ ਸ਼ਿਕਾਰ ਕਰ ਬੈਠਾ ਜੋ ਆਪਣੇ ਬੱਚਿਆਂ ਨੂੰ ਜਨਮ ਦੇਣ ਵਾਲੀ ਸੀ। ਅੱਖਾਂ ਸਾਹਮਣੇ ਹੀ ਬੱਚਿਆਂ ਦੇ ਜੰਮਣ ਤੇ ਫਿਰ ਤੜਪ ਤੜਪ ਕੇ ਮਰਨ ਤੇ ਕਰੁਣਾਮਈ ਦ੍ਰਿਸ਼ਟ ਨਾਲ ਲਕਸ਼ਮਣ ਦਾਸ ਅਤੀ ਵੈਰਾਗੀ ਹੋਇਆ ਤੇ ਸਭ ਛੱਡ ਛਡਾ ਕੇ ਘਰੋਂ ਨਿਕਲ ਤੁਰਿਆ ਤੇ 1692 ਈਸਵੀ ਵਿੱਚ ਨਾਂਦੇੜ ਦੇ ਮੁਕਾਮ ਤੇ ਗੋਦਾਵਰੀ ਨਦੀ ਦੇ ਕਿਨਾਰੇ ਇੱਕ ਕੁਟੀਆ ਬਣਵਾਈ ਤੇ ਆਸ-ਪਾਸ ਦੇ ਲੋਕਾਂ ਨੂੰ ਆਪਣੀ ਕਲਾ ਨਾਲ ਭਰਮਾਉਣ ਲੱਗਾ ਤੇ ਦੂਰ-ਦੂਰ ਦੇ ਸ਼ਰਧਾਲੂ ਬੈਰਾਗੀ ਮਾਧੋ ਦਾਸ ਦੀਆਂ ਮੰਨਤਾਂ ਮੰਨਦੇ ਇੱਥੇ ਆਉਂਦੇ ਅਤੇ ਦਰਸ਼ਨ ਕਰਕੇ ਆਪਣਾ ਸੁਭਾਗ ਸਮਝਦੇ। ਤੇ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜਦ ਇਸ ਡੇਰੇ ਤੇ ਆਏ ਤਾਂ ਇਸ ਨੇ ਆਪਣੀ ਇਸ ਸ਼ਕਤੀ ਦਾ ਪ੍ਰਭਾਵ ਪਾ ਕੇ ਗੁਰੂ ਜੀ ਨੂੰ ਨੀਵਾਂ ਵਿਖਾਉਣ ਵਾਸਤੇ ਹਰ ਸੰਭਵ ਤਾਣ ਲਾਇਆ, ਪਰੰਤੂ ਬੁਰੀ ਤਰ੍ਹਾਂ ਅਸਫਲ ਰਿਹਾ ਤੇ ਅੰਤ ਆਪਣੇ ਸੰਗੀਆਂ ਸੇਵਕਾਂ ਸਣੇ ਗੁਰੂ ਜੀ ਦੀ ਚਰਨੀਂ ਡਿੱਗਾ ਅਤੇ ਆਪਣੇ ਗੁਨਾਹਾਂ ਦਾ ਪਸ਼ਚਾਤਾਪ ਕੀਤਾ ਤੇ ਅੰਮ੍ਰਿਤ ਪਾਨ ਕਰਕੇ ਸਿੰਘ ਸਜਿਆ। ਤੇ ਜ਼ਾਲਮਾਂ ਦਾ ਨਾਸ਼ ਕਰਨ ਲਈ ਗੁਰੂ ਜੀ ਨੇ ਆਪਣੇ ਭੱਥੇ ਵਿੱਚੋਂ ਪੰਜ ਸੁਨਹਿਰੀ ਤੀਰ, ਇੱਕ ਨਗਾਰਾ, ਇੱਕ ਨਿਸ਼ਾਨ ਸਾਹਿਬ, 20 ਸਿੰਘ ਅਤੇ ਪੰਜ ਪਿਆਰੇ ਦੇ ਕੇ ਬੰਦਾ ਸਿੰਘ ਬਹਾਦਰ ਨੂੰ ਪੰਜਾਬ ਤੋਰਿਆ। ਇਸ ਨੇ ਗੁਰੂ ਜੀ ਦਾ ਹੁਕਮ ਮੰਨ ਕੇ ਕਰਨਾਲ, ਸਮਾਣਾ, ਸਢੌਰੇ ਆਦਿ ਮੁਗਲਾਈ ਗੜ੍ਹਾਂ ਨੂੰ ਤੋੜਿਆ ਤੇ ਗੁਰੂ ਮਾਰੀ ਸਰਹੰਦ ਦੀ ਇੱਟ ਨਾਲ ਇੱਟ ਖੜਕਾਈ ਅਤੇ ਮਈ 1710 ਚ ਪੰਜਾਬ ਵਿੱਚ ਖਾਲਸਾ ਰਾਜ ਕਾਇਮ ਕਰਕੇ ਖਾਲਸਾਈ ਝੰਡਾ ਝੁਲਾਇਆ। ਇਹ ਹੈ ਜੀ ਇਤਿਹਾਸ। ਇਹ ਹੈ ਜੀ ਅੰਦਰ ਲੱਗੀ ਹੈ ਫੋਟੋ ਤੇ ਇਤਿਹਾਸਕ ਗੁਰਦੁਆਰਾ ਸਾਹਿਬ ਕਿਹੜੇ ਕਿਹੜੇ ਦੇਖਣ ਵਾਲੇ ਨੇ, ਸਾਰਿਆਂ ਦੇ ਨਾਮ ਲਿਖੇ ਹੋਏ ਨੇ। ਇੱਧਰ ਜਦੋਂ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਪੰਜਾਬ ਵੱਲ ਤੋਰਿਆ ਸੀਗਾ, ਉਹ ਵਾਲੀ ਫੋਟੋ। ਇਹ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ, ਠੀਕ ਹੈ, ਮਾਧੋ ਦਾਸ ਵੈਰਾਗੀ ਦਾ ਹੰਕਾਰ ਤੋੜਿਆ ਸੀ। ਲਓ ਜੀ ਸੰਗਤ ਜੀ, ਮੱਥਾ ਟੇਕ ਆਏ ਹਾਂ ਉੱਪਰੋਂ ਤੇ ਇਸ ਪਾਸੇ ਗੁਰਦੁਆਰਾ ਸਾਹਿਬ ਦੇ ਖੱਬੇ ਪਾਸੇ, ਯਾਨੀ ਕਿ ਸਾਡੇ ਸੱਜੇ ਪਾਸੇ ਅਜਾਇਬ ਘਰ ਆ। ਇੱਧਰ ਵੀ ਹਰ ਤਰ੍ਹਾਂ ਦੀ ਫੋਟੋ ਅੰਦਰ ਲੱਗੀ ਹੋਈ ਆ, ਇੱਧਰ ਵੀ ਆ ਕੇ ਦੇਖ ਸਕਦੇ ਹੋ ਤੁਸੀਂ। ਤੇ ਇਸ ਪਾਸੇ ਜਿਹੜਾ ਵਾ, ਇਹ ਲਿਖਿਆ ਜੀ ਗੁਰਮਤਿ ਪ੍ਰਚਾਰ ਕੇਂਦਰ ਤੇ ਸੰਗੀਤ ਵਿਦਿਆਲੇ। ਇੱਧਰ ਵੀ ਬੱਚੇ ਜਿਹੜੇ ਆ ਗੁਰਮਤਿ ਦੀ ਪੜ੍ਹਾਈ ਕਰਦੇ ਨੇ ਤੇ ਸੰਗੀਤ ਜਿਹੜਾ ਉਹ ਸਿੱਖਦੇ ਨੇ ਇਸ ਪਾਸੇ ਬੱਚੇ ਰਹਿ ਕੇ। ਤੇ ਇਹ ਸਾਰਾ ਇੱਧਰ ਸਹੂਲਤ ਦਿੱਤੀ ਆ ਸੱਚਖੰਡ ਤਖਤ ਸ੍ਰੀ ਨੰਦੇੜ ਸਾਹਿਬ ਵੱਲੋਂ। ਤੇ ਇਹ ਆ ਜੀ ਗੁਰਦੁਆਰਾ ਸਾਹਿਬ ਬਾਬਾ ਬੰਦਾ ਘਾਟ। ਤੇ ਹੁਣ ਅਸੀਂ ਇੱਥੋਂ ਰਿਵਿਊ ਲੈਂਦੇ ਆ, ਨਾਲ ਆਏ ਨੇ ਜਵਾਨ, ਨੌਜਵਾਨ, ਉਹਨਾਂ ਦੀ ਰਿਵਿਊ ਲੈਂਦੇ ਆ। ਲਓ ਜੀ, ਮੱਥਾ ਅਸੀਂ ਟੇਕ ਆਏ ਆ ਤੇ ਹੁਣ ਸਾਡੇ ਨੌਜਵਾਨ ਜਿਹੜੇ ਆ ਉਹ ਇੱਧਰ ਇਸ ਪਾਸੇ ਬੈਠੇ ਹੋਏ ਨੇ ਤੇ ਨੌਜਵਾਨ ਬੈਠੇ ਹੋਏ ਨੇ। ਤੇ ਸਭ ਤੋਂ ਪਹਿਲਾਂ ਗੱਲ ਕਰਦੇ ਆ ਅਜੇਪਾਲ ਨਾਲ ਹੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕਰ ਆਏ ਹੋ ਦਰਸ਼ਨ?
ਹਾਂਜੀ, ਹਾਂਜੀ, ਦਰਸ਼ਨ ਕਰ ਆਏ ਜੀ।
ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਦਰਸ਼ਨ ਕਰ ਆਏ ਹੋ?
ਹਾਂਜੀ, ਕਰ ਆਏ ਹਾਂ।
ਤੇ ਇਸ ਜਗ੍ਹਾ ਦਾ ਥੋੜ੍ਹਾ ਜਿਹਾ ਦੱਸੋਗੇ, ਇੱਥੋਂ ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਕਿੱਧਰ ਨੂੰ ਭੇਜਿਆ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ?
ਮਹਾਰਾਜ ਜੀ ਜਦੋਂ ਨੰਦੇੜ ਦੀ ਧਰਤੀ ਤੇ ਆਏ ਆ ਤੇ ਪਹਿਲੇ ਇੱਥੇ ਸਥਾਨ ਤੇ ਆਏ ਆ ਤੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਇੱਥੋਂ ਮਹਾਰਾਜ ਨੇ ਪੰਜਾਬ ਨੂੰ ਤੋਰਿਆ ਸੀਗਾ।
ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਹੰਕਾਰ ਤੋੜਿਆ ਸੀ ਸਭ ਤੋਂ ਪਹਿਲੇ, ਹਨਾ?
ਪਹਿਲੇ ਮਹਾਰਾਜ ਦਾ ਉਹਨਾਂ ਨੇ ਆ ਕੇ ਹੰਕਾਰ ਤੋੜਿਆ ਇੱਥੇ ਤੇ ਫਿਰ ਉਸ ਤੋਂ ਬਾਅਦ ਜਿਹੜੀ ਮਹਾਰਾਜ ਨੂੰ ਉਹਨਾਂ ਨੇ ਪੰਜਾਬ ਨੂੰ ਤੋਰਿਆ ਸੀਗਾ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਬਾਬਾ ਜੀ ਫਗਵਾੜਾ ਤੋਂ ਆਏ ਹਾਂ।
ਕਿੱਦਣ ਦੇ ਆਏ ਹੋ?
ਅਸੀਂ 27 ਤਰੀਕ ਦੇ ਇੱਥੇ ਆਏ ਹਾਂ।
ਵਾਪਸੀ?
ਵਾਪਸੀ ਸਾਡੀ 5 ਤਰੀਕ ਦੀ ਹੈ ਜੀ।
5 ਤਰੀਕ ਦੀ ਵਾਪਸੀ ਹੈ। ਚਲੋ ਠੀਕ ਆ, ਵਧੀਆ ਲੱਗਾ ਇੱਥੇ ਆ ਕੇ। ਹਰ ਸਾਲ ਆਉਂਦੇ ਹੋ?
ਹਾਂਜੀ ਹਾਂਜੀ ਬਾਬਾ ਜੀ, ਬਹੁਤ ਵਧੀਆ ਲੱਗਾ।
ਹਰ ਸਾਲ ਆਉਂਦੇ ਹੋ?
ਹਾਂਜੀ, ਹਰ ਸਾਲ ਆਈਦਾ ਬਾਬਾ ਜੀ।
ਲਓ ਜੀ, ਇੱਧਰ ਹਰਕੀਰਤ ਸਿੰਘ ਸਾਡੇ ਨਾਲ ਵੀ ਆਇਆ ਵਾ, ਪਹਿਲੀ ਵਾਰੀ ਆਇਆ ਵਾ ਤੇ ਕਿੱਦਾਂ ਮਹਿਸੂਸ ਹੋਇਆ ਇਹ ਸਾਰਾ ਦੱਸਣਗੇ। ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਸਥਾਨਾਂ ਤੇ ਵੀ ਦਰਸ਼ਨ ਕਰਕੇ ਕਿੱਦਾਂ ਦਾ ਮਹਿਸੂਸ ਹੋਇਆ ਉਹ ਸਾਰਾ ਦੱਸਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਹੁਣ ਪਹਿਲੀ ਵਾਰ ਇੱਧਰ ਆਏ, ਮੱਥਾ ਟੇਕਣ ਆਏ ਹਾਂ ਹਜ਼ੂਰ ਸਾਹਿਬ ਵੱਲ। ਹੁਣ ਹਜ਼ੂਰ ਸਾਹਿਬ ਸੱਚਖੰਡ ਵੱਲ ਮੱਥਾ ਟੇਕ ਕੇ ਹੁਣ ਅਸੀਂ ਅਗਲੇ ਜਿਹੜੇ ਇੱਧਰ ਲਾਗੇ ਦੇ ਗੁਰਦੁਆਰੇ ਆ, ਉਹਨਾਂ ਵੱਲ ਆਏ ਹਾਂ। ਇੱਥੇ ਸਾਰਾ ਪਤਾ ਲੱਗਦਾ ਹੈ ਕਿ ਸਾਡੇ ਪੁਰਾਣੇ ਇਤਿਹਾਸ ਬਾਰੇ ਪਤਾ ਲੱਗਦਾ ਹੈ, ਪ੍ਰੇਰਨਾ ਮਿਲਦੀ ਹੈ ਸਾਡੇ ਸਿੰਘਾਂ ਤੋਂ, ਕਿੱਦਾਂ ਅਸੀਂ ਪੁਰਾਣੇ ਟਾਈਮ 'ਚ ਕਿੱਦਾਂ ਨਹੀਂ। ਇੱਥੋਂ ਪ੍ਰੇਰਨਾ ਮਿਲਦੀ ਹੈ, ਮੋਟੀਵੇਸ਼ਨ ਮਿਲਦੀ ਹੈ ਕਿ ਸਾਨੂੰ ਅੱਗੇ ਆਪਣੇ ਬੰਦਗੀ ਕਿੱਦਾਂ ਸਾਨੂੰ ਜੋੜਨੀ ਚਾਹੀਦੀ ਆਪਣੇ ਨਾਲ, ਸਾਰਾ ਕੁਛ ਇੱਦਾਂ ਪਤਾ ਲੱਗਦਾ ਆ। ਬੜਾ ਵਧੀਆ ਮਨ ਨੂੰ ਲੱਗਦਾ ਆ ਇੱਥੇ ਇੱਦਾਂ ਸਾਡੇ ਪੁਰਾਣੇ ਸਿੰਘ ਇੱਦਾਂ ਕਿ ਸ਼ਹੀਦ ਹੋਏ ਨੇ, ਸਾਰਾ ਕੁਛ ਪਤਾ ਲੱਗਦਾ, ਬਹੁਤ ਵਧੀਆ ਲੱਗਦਾ, ਮਨ ਨੂੰ ਬੜਾ ਵਧੀਆ ਲੱਗਦਾ ਹੈ। ਤੇ ਅੱਗੇ ਵੀ ਹੁਣ ਅਸੀਂ ਅਗਲੇ ਗੁਰਦੁਆਰਿਆਂ ਨੂੰ ਵੀ ਦਰਸ਼ਨ ਕਰਦੇ ਹਾਂ। ਅੱਗੇ ਤੁਸੀਂ ਬਣੇ ਰਹੋ, ਤੁਹਾਨੂੰ ਅਸੀਂ ਦੱਸਦੇ ਹਾਂ ਕਿੱਦਾਂ ਅੱਗੇ ਇਤਿਹਾਸ ਆ ਸਾਰਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਿਛਲੀ ਆਪ ਜੀ ਨੇ ਜਿਵੇਂ ਵੀਡੀਓ 'ਚ ਵੇਖਿਆ, ਕਾਫੀ ਸਾਰੇ ਗੁਰਦੁਆਰੇ ਦਰਸ਼ਨ ਕੀਤੇ ਹਨ ਅਤੇ ਸਾਰੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਕੇ ਕਾਫੀ ਵਧੀਆ ਲੱਗਾ ਸਾਨੂੰ। ਆਪ ਜੀ ਵੀ ਇੱਥੇ ਜ਼ਰੂਰ ਹਜ਼ੂਰ ਸਾਹਿਬ ਦੀ ਯਾਤਰਾ ਜ਼ਰੂਰ ਕਰਿਓ ਅਤੇ ਸਾਰੇ ਗੁਰਦੁਆਰਾ ਸਾਹਿਬ ਦਰਸ਼ਨ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਉਹ ਪਾਵਨ ਪਵਿੱਤਰ ਸਥਾਨ ਬਾਬਾ ਬੰਦਾ ਸਿੰਘ ਬਹਾਦਰ ਜੀ, ਜਿੱਥੋਂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਨੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਪੰਜਾਬ ਵੱਲ ਤੋਰਿਆ ਤੇ ਆਪ ਜੀ ਨੂੰ ਇਤਿਹਾਸ ਬਾਰੇ ਜਾਣਕਾਰੀ ਸਾਡੇ ਸਿੰਘਾਂ ਨੇ ਦੇ ਹੀ ਦਿੱਤੀ ਹੈ। ਆਪ ਜੀ ਨੂੰ ਇੱਕ ਜ਼ਰੂਰੀ ਗੱਲ ਦੱਸਦੇ ਹਾਂ ਕਿ ਜਿੱਥੇ ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਗ੍ਰਿਫਤਾਰ ਕੀਤਾ, ਗੁਰਦਾਸਪੁਰ ਦੀ ਧਰਤੀ ਗੜ੍ਹੀ ਗੁਰਦਾਸ ਨੰਗਲ ਬਾਬਾ ਬੰਦਾ ਸਿੰਘ ਬਹਾਦਰ ਜੀ, ਜਿੱਥੇ ਹੁਣ ਮੌਜੂਦਾ ਜਥੇਦਾਰ ਬਾਬਾ ਬਲਵਿੰਦਰ ਸਿੰਘ ਸਾਹਿਬ ਜੀ ਜਿਹੜੇ ਮੌਜੂਦਾ ਜਥੇਦਾਰ ਹਨ, ਉਹ ਦਲ ਪੰਥ ਚਲਾ ਰਹੇ ਹਨ। ਦੁਸਹਿਰੇ ਮੇਲੇ ਤੇ ਹੋਰ ਸਮਾਗਮਾਂ ਤੇ ਹਜ਼ੂਰ ਸਾਹਿਬ ਦੀ ਧਰਤੀ ਤੇ ਆਉਂਦੇ ਹਨ। ਸੰਗਤਾਂ ਬਹੁਤ ਪਿਆਰ ਕਰਦੀਆਂ ਹਨ, ਆਨੰਦਮਈ ਕੀਰਤਨ, ਆਨੰਦਮਈ ਸ਼ਬਦ ਬਾਣੀ ਪਾਠ ਕਰਦੇ ਹਨ ਅਤੇ ਸੰਗਤਾਂ ਨੂੰ ਸਿੱਖੀ ਪ੍ਰਚਾਰਿਤ ਪ੍ਰੇਰਿਤ ਕਰਦੇ ਹਨ। ਤੇ ਆਪ ਜੀ ਨੂੰ ਹੋਰ ਵੀ ਦੱਸਣਾ ਚਾਹੁੰਦੇ ਹਾਂ ਕਿ ਗੁਰਦੁਆਰਾ ਗ੍ਰਿਫਤਾਰੀਗੜ੍ਹ ਸਾਹਿਬ ਦੇ ਜਥੇਦਾਰ ਜੋ ਬਾਬਾ ਜੀ ਹਨ, ਆਪਣੇ ਸਥਾਨਾਂ ਦੀ ਸੇਵਾ ਕਰਵਾ ਰਹੇ ਹਨ, ਸੇਵਾ ਚੱਲ ਰਹੀ ਹੈ। ਆਪ ਜੀ ਜਦੋਂ ਗੁਰਦਾਸਪੁਰ ਦੀ ਧਰਤੀ 'ਤੇ ਜਾਓ, ਗੜ੍ਹੀ ਗੁਰਦਾਸ ਨੰਗਲ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਸਥਾਨ ਤੇ ਜ਼ਰੂਰ ਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸੀ ਜੀ ਇੰਟਰਵਿਊ ਬੱਚਿਆਂ ਦੀ। ਇੱਕ ਬੱਚਾ ਸਾਡਾ ਰਹਿ ਗਿਆ, ਇਹਦੇ ਨਾਲ ਵੀ ਅਸੀਂ ਗੱਲ ਕਰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਜ਼ੂਰ ਸਾਹਿਬ ਦੀ ਅੱਜ ਤੀਸਰੀ ਵਾਰੀ ਆਇਆ ਵਾਂ ਤੇ ਬਹੁਤ ਵਧੀਆ ਇੱਥੇ ਲੱਗਿਆ ਆਣ ਕੇ। ਹਰ ਵਾਰ ਅੱਗੇ ਬਾਬਾ ਕਿਰਪਾ ਰੱਖੇ, ਹਰ ਵਾਰ ਆਵਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵਾਰੀ ਅਸੀਂ ਚੌਥੀ ਪੰਜਵੀਂ ਵਾਰੀ ਦਰਸ਼ਨ ਕਰਨ ਆਏ ਹਾਂ। ਹਰ ਵਾਰੀ ਕੋਈ ਨਾ ਕੋਈ ਨਵੀਂ ਚੀਜ਼ ਸਿੱਖਣ ਨੂੰ ਜ਼ਰੂਰ ਮਿਲਦੀ ਹੈ ਇੱਥੇ। ਜਿਵੇਂ ਕਿ ਤੁਸੀਂ ਹੁਣ ਗੋਦਾਵਰੀ ਦੇ ਕੰਢੇ ਸਾਰਾ ਇਤਿਹਾਸ ਜਾਣਿਆ, ਜਿਵੇਂ ਕਿ ਭਜਨਗੜ੍ਹ ਸਾਹਿਬ ਹੋ ਗਿਆ, ਨਗੀਨਾ ਘਾਟ ਸਾਹਿਬ ਹੋ ਗਿਆ, ਜਿਵੇਂ ਆਪ ਜੀ ਨੇ ਬਾਬਾ ਜੋਗਿੰਦਰ ਸਿੰਘ ਜੀ ਮੋਨੀ ਦੇ ਸਥਾਨਾਂ ਦੇ ਦਰਸ਼ਨ ਕੀਤੇ, ਫਿਰ ਆਪ ਜੀ ਨੇ ਬਾਬਾ ਬੰਦਾ ਸਿੰਘ ਬਹਾਦਰ ਦੇ ਇਤਿਹਾਸ ਦੇ ਦਰਸ਼ਨ ਕੀਤੇ ਤੇ ਨਿਹੰਗ ਸਿੰਘਾਂ ਨੇ ਆਪ ਜੀ ਨੂੰ ਬਹੁਤ ਹੀ ਵਧੀਆ ਇਤਿਹਾਸ ਸੁਣਾਇਆ ਹੋਵੇਗਾ। ਜਿਵੇਂ ਕਿ ਸਾਡੇ ਗੁਰਦਾਸਪੁਰ ਸ਼ਹਿਰ 'ਚ ਗ੍ਰਿਫਤਾਰੀਗੜ੍ਹ ਸਾਹਿਬ ਜੀ ਸਾਰੀਆਂ ਸੇਵਾਵਾਂ ਚੱਲਦੀਆਂ ਨੇ। ਸੋ ਤੁਹਾਨੂੰ ਇਹ ਵੀ ਕਹਿਣਾ ਚਾਹੁੰਦੇ ਆ ਕਿ ਉੱਥੇ ਆ ਕੇ ਵੀ ਜ਼ਰੂਰ ਦਰਸ਼ਨ ਕਰੋ। ਉੱਥੇ ਵੀ ਆਪਾਂ ਜੋ ਵੀ ਸਥਾਨਾਂ 'ਤੇ ਜਾਵਾਂਗੇ ਨਾ, ਉੱਥੇ ਜਾ ਕੇ ਸਾਨੂੰ ਇਤਿਹਾਸ ਦਾ ਪਤਾ ਲੱਗੇਗਾ, ਅਸੀਂ ਉਹਨੂੰ ਬਰੀਕੀ ਨਾਲ ਸਮਝ ਪਾਵਾਂਗੇ। ਇੱਦਾਂ ਆਪਾਂ ਜਿੱਦਾਂ ਉੱਥੇ ਜਾਵਾਂਗੇ, ਅਸੀਂ ਉੱਥੋਂ ਦਾ ਸਾਰਾ ਕੁਝ ਵੇਖਾਂਗੇ, ਜਿਵੇਂ ਕਿ ਦਰਸ਼ਨ ਕਰਾਂਗੇ, ਫੇਰ ਹੀ ਸਾਨੂੰ ਪਤਾ ਲੱਗੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸੀ ਜੀ ਅੱਜ ਦੀ ਵੀਡੀਓ। ਤੇ ਅੱਜ ਦੀ ਵੀਡੀਓ ਜਿਹੜੀ ਆ ਗੁਰਦੁਆਰਾ ਸਾਹਿਬ ਗੋਦਾਵਰੀ ਦੇ ਕੰਢੇ ਤੇ ਗੁਰਦੁਆਰਾ ਸਾਹਿਬ ਭਜਨਗੜ੍ਹ ਸਾਹਿਬ ਤੇ ਨਗੀਨਾ ਘਾਟ ਤੇ ਟਿੱਬੀ ਸਾਹਿਬ ਤੇ ਜੋ ਬਾਬਾ ਜੋਗਿੰਦਰ ਸਿੰਘ ਜੀ ਮੋਨੀ ਸਾਹਿਬ ਜੀ ਦਾ ਗੁਰਦੁਆਰਾ ਸਾਹਿਬ, ਤੇ ਜਿੱਥੋਂ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਪੰਜਾਬ ਵੱਲ ਨੂੰ ਤੋਰਿਆ ਸੀ, ਉਸ ਧਰਤੀ ਤੇ ਖੜੇ ਆ ਇਸ ਟਾਈਮ। ਤੇ ਅੱਜ ਦੀ ਵੀਡੀਓ 'ਚ ਇੰਨਾ ਹੀ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।